ਭੈਣਾਂ ਵੀਰਾਂ ਨੂੰ ਜੈ ਭੀਮ। ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਆਵਾਜ਼ ਜਿਹੜੀ ਹੈਗੀ ਆ ਬਿਲਕੁਲ ਘੱਟ ਆ ਰਹੀ ਹੈ ਨਾ ਜੈ ਭੀਮ ਦੇ ਨਾਮ ਤੇ। ਇਹ ਵੀ ਦੱਸਣਾ ਜ਼ਰੂਰੀ ਹੈ ਨਾ ਵੀ ਜੈ ਭੀਮ ਆਪਾਂ ਕਿਉਂ ਕਿਹਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ ਜੈ ਭੀਮ ਜੈ ਭਾਰਤ ਦਾ। ਪਰ ਉਹਨਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ। 25 ਸਾਲ ਸੰਘਰਸ਼ ਕਰਨ ਦੇ ਵਿੱਚ ਉਹਨਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ। ਹਾਂਜੀ। ਹੈ ਨਾ? ਸੰਘਰਸ਼ ਚੋਂ ਉਹ ਨਿਕਲੇ ਤੇ ਕਾਨੂੰਨ ਮੰਤਰੀ ਬਣੇ। ਜਦੋਂ ਕਾਨੂੰਨ ਮੰਤਰੀ ਬਣੇ, ਸਭ ਤੋਂ ਪਹਿਲਾਂ ਉਹਨਾਂ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ। ਪਹਿਲੋਂ ਅਸੀਂ ਪਾਣੀ ਵੀ ਨਹੀਂ ਪੀ ਸਕਦੇ ਸੀ। ਫਿਰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਅਸੀਂ ਵੋਟ ਵੀ ਨਹੀਂ ਪਾ ਸਕਦੇ ਸੀ। ਕਹਿੰਦੇ ਸੀ ਇਹਨਾਂ ਲੋਕਾਂ ਨੂੰ ਪਤਾ ਨਹੀਂ ਵੋਟ ਕਿਵੇਂ ਪਾਉਣੀ ਹੈ। ਦੂਸਰੇ ਨੰਬਰ ਤੇ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ ਅਤੇ ਘਰ ਪ੍ਰਾਪਰਟੀ ਆਪਣਾ ਨਾਮ ਕਰਾਉਣ ਦਾ ਅਧਿਕਾਰ ਲੈ ਕੇ ਦਿੱਤਾ। 1952 ਦੇ ਸੰਵਿਧਾਨ 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਉਹਨਾਂ ਦਾ ਨਾਅਰਾ ਤਾਂ ਹੋਣਾ ਚਾਹੀਦਾ ਨਾ ਬਈ। ਤਾਂ ਫਿਰ ਪੂਰੇ ਜ਼ੋਰਾਂ ਨਾਲ ਹੋਣਾ ਚਾਹੀਦਾ, ਪਤਾ ਲੱਗੇ ਵੀ ਜੈ ਭੀਮ ਦਾ ਨਾਅਰਾ ਆਇਆ। ਜੈ ਭੀਮ, ਜੈ ਭਾਰਤ, ਜੈ ਭਾਰਤ। ਅੱਜ ਪਿੰਡ, ਕਿਹੜਾ ਪਿੰਡ ਸੀਗਾ? ਭੂਪੇ ਵਾਲਾ। ਸਾਡੇ ਸਰਕਲ ਪ੍ਰਧਾਨ ਬੋਹੜ ਸਿੰਘ ਜੀ ਤੇ ਸਾਡੇ ਵੀਰ ਇਸ ਪਿੰਡ ਦੇ ਰਿਸ਼ਤੇਦਾਰ, ਕੀ ਨਾਮ ਦੱਸਿਆ ਸੀ?
ਰੂਪਾ।
ਰੂਪ ਸਿੰਘ ਜੀ। ਤਾਂ ਸਾਡੀ ਇੱਥੋਂ ਦੀ ਭੈਣ ਛੋਟੀ, ਕੀ ਨਾਮ ਹੈ ਪੁੱਤ? ਕੁਲਵਿੰਦਰ ਕੌਰ। ਸਾਡੀ ਇੱਥੋਂ ਦੀ ਕੁੜੀ ਆਗੂ ਹੋਏਗੀ, ਪਰ ਲਿਖਣ ਵਾਲੀ ਕੁੜੀ ਕੋਈ ਆਪਣੀ ਮਰਜ਼ੀ ਨਾਲ ਹੋਰ ਨਾਲ ਰੱਖ ਸਕਦੀ ਹੈ। ਤਾਂ ਪਿੰਡ ਭੂਪੇ ਵਾਲੇ ਦੀ ਅੱਜ ਮਨਰੇਗਾ ਮਜ਼ਦੂਰਾਂ ਦੇ ਵਿੱਚ ਮੀਟਿੰਗ ਹੋਈ ਆ। ਮੈਂ ਮਨਰੇਗਾ ਮਜ਼ਦੂਰਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦਾ। ਸਰਕਾਰਾਂ ਭਾਵੇਂ ਦਾਅਵਾ ਕਰਨ ਅਸੀਂ ਕੁਝ ਕੀਤਾ ਨਹੀਂ, ਉਹ ਗੱਲ ਕਿੱਥੋਂ ਚੱਲੀ ਸੀ? ਜਿਹੜਾ 1952 ਦਾ ਸੰਵਿਧਾਨ ਬਣਾਇਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਉਸ ਕਾਨੂੰਨ ਨੂੰ ਸੋਧ ਕਰਕੇ ਸਰਕਾਰ ਨੇ ਲਿਖਿਆ ਸੀ ਰੋਜ਼ਗਾਰ ਗਰੰਟੀ ਯੋਜਨਾ ਐਕਟ 2005, ਗਰੰਟੀ ਕਾਨੂੰਨ ਬਣਾਤਾ ਤੁਹਾਡਾ, ਜਿਹਨੂੰ ਆਪਾਂ ਮਨਰੇਗਾ, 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 ਮਨਰੇਗਾ ਕਰਦੇ ਹਾਂ ਨਾ। ਪਰ ਉਹਦੀ ਜ਼ਿੰਮੇਵਾਰੀ ਕਿਹਦੀ ਲਾਈ ਸੀਗੀ ਸਰਕਾਰ ਨੇ? ਕਿ ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਪਬਲਿਕ ਦੇ ਵਿੱਚ ਆਉਂਦੇ ਆ ਵੋਟ ਮੰਗਣ ਲਈ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ, ਪਬਲਿਕ ਤੋਂ ਨੀਵੇਂ। ਪਬਲਿਕ ਦੇ ਦਿਲ ਵਿੱਚ ਦਇਆ ਆਈ, ਵੋਟ ਪਾਈ। ਵੋਟ ਪਾਉਣ ਤੋਂ ਬਾਅਦ 'ਚ ਉਹਨੂੰ ਸਰਟੀਫਿਕੇਟ ਮਿਲਿਆ, ਗੱਡੀਆਂ ਮਿਲੀਆਂ, ਕਾਰਾਂ ਮਿਲੀਆਂ ਅਤੇ ਕੋਠੀਆਂ ਮਿਲੀਆਂ ਤੇ ਗਨਮੈਨ ਮਿਲੇ ਤੇ ਤਨਖਾਹ ਲੱਗੀ, ਹੋਰ ਵੀ ਬੜੇ ਖਰਚੇ ਮਿਲ ਗਏ। ਹੁਣ ਉਹ ਪਬਲਿਕ ਦਾ ਨੁਮਾਇੰਦਾ ਹੁੰਦਾ ਹੈ, ਪਰ ਉਹਦੀ ਜ਼ਿੰਮੇਵਾਰੀ ਸਰਕਾਰ ਨੇ ਲਾਈ ਸੀ ਕਿ ਪਬਲਿਕ ਦਾ ਵਿਕਾਸ ਕਰਦੇ ਸੀ, ਇਹ ਇਤਿਹਾਸ ਕਹਿੰਦਾ।
ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਦੇ ਹੱਕ ਵਿੱਚ ਮਤੇ ਪਾਸ ਕਰਕੇ ਦੇਣੀ, ਪਬਲਿਕ ਨੂੰ ਰੁਜ਼ਗਾਰ ਦਿਵਾਉਣਾ, ਪਬਲਿਕ ਦੇ ਸੰਵਿਧਾਨ ਲਾਗੂ ਕਰਨਾ, ਇਹ ਉਹਨਾਂ ਦੀ ਜ਼ਿੰਮੇਵਾਰੀ ਸੀ। ਲੇਕਿਨ 76 ਸਾਲ ਤੋਂ ਉਹ ਸਾਡੇ ਤੋਂ ਵੋਟ ਲੈਂਦੇ ਰਹੇ, ਉਲਟਾ ਉਹ ਸਿਸਟਮ ਨੂੰ ਪੁੱਠਾ ਕਰ ਦਿੰਦੇ। ਕਿਵੇਂ ਪੁੱਠਾ ਕਰ ਦਿੰਦੇ ਆ? ਪਬਲਿਕ ਦੇ ਜਦੋਂ ਵੋਟ ਪਾ ਕੇ ਉਹਨਾਂ ਨੂੰ ਪਾਵਰ ਮਿਲਦੀ ਆ ਤੇ ਬੜਾ ਮਜ਼ਬੂਤ ਹੋ ਕੇ ਕੁਰਸੀ ਤੇ ਬੈਠ ਕੇ ਬੈਠਦਿਆਂ ਨਾਲ ਕਰਦੇ ਕੀ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਰਲੇ, ਰੋਕ ਦਿਓ ਮਕਾਨ, ਸਾਡੀ ਸਰਕਾਰ ਦੇਵੇ। ਕਦੋਂ ਦੇਵੇਗੀ? 4 ਸਾਲ 6 ਮਹੀਨਿਆਂ ਬਾਅਦ। ਉਹੋ ਹੀ ਪੁਰਾਣੀਆਂ ਗੱਲਾਂ ਕਰਦੇ ਨੇ, ਪੁੱਠੀਆਂ ਸਿੱਧੀਆਂ, ਪਰ ਕੋਈ ਦਿੰਦੇ ਨਹੀਂ ਹੈ। ਐਸ ਪਿੰਡ ਦੇ ਵਿੱਚ ਵੀ ਨਰੇਗਾ ਜਿਹੜੀ ਹੈਗੀ ਆ ਨਹੀਂ ਚੱਲੀ। ਮੇਰੀ ਭੈਣ ਬਹੁਤ ਕਲਪ ਰਹੀ ਸੀਗੀ, ਇਹਨਾਂ ਦਾ ਮਕਾਨ ਦਾ ਵੀ ਰੌਲਾ ਸੀ। ਕੀ ਨਾਮ ਆ ਭੈਣ ਜੀ ਤੁਹਾਡਾ?
ਮੇਰਾ ਨਾਂ ਸ਼ਿੰਦੋ।
ਸ਼ਿੰਦੋ ਭੈਣ, ਮਾੜਾ ਜਿਹਾ ਉੱਚੀ ਬੋਲੋ।
ਸਾਡਾ ਮਕਾਨ ਦੇ ਰੌਲਾ ਵੀ ਸਾਡੀ ਜਿਹੜੇ ਪੁਰਾਣਾ ਸਰਪੰਚ ਸੀ, ਉਹ ਤਾਂ ਇਸ ਦੁਨੀਆ 'ਚ ਚਲਿਆ ਗਿਆ।
ਹਾਂ,
ਉਹਦੇ ਘਰ ਦੀ ਨੇ ਕਮਰੇ ਆਪਦੇ ਪਾ ਲਏ, ਜਿਹੜੇ ਜਿਹੜੇ ਉਹਦੇ ਮੇਨ ਮੇਨ ਉਹਨੇ ਪਾ ਲਏ। ਜਿਨ੍ਹਾਂ ਦੇ ਪਹਿਲੇ ਨੰਬਰ ਸੀ ਕਮਰੇ, ਉਹਨਾਂ ਦੇ ਕਹਿੰਦੀ ਵੀ ਇਹ ਨੰਬਰ ਪਿੱਛੇ ਕਰ ਦਿੱਤੇ, ਵਿੱਚੋਂ ਵਿੱਚੋਂ ਪਾ ਲਏ। ਹੈਂ, ਇੱਕ ਉਹਦੇ ਨਾਲ ਮੁੰਡਾ ਰਲਿਆ, ਪਤਾ ਨਹੀਂ ਕਿਹੜਾ ਰਲਿਆ ਤੇ ਕਿਹੜਾ ਨਹੀਂ, ਉਹ ਵੀ ਮੈਂਬਰ ਸੀਗਾ ਤੇ ਸਾਡਾ ਉਹਨੇ ਕਮਰਾ ਨਹੀਂ ਪਾਇਆ।
ਚਲੋ ਆਪਾਂ ਪਵਾ ਦਿਆਂਗੇ। ਸ਼ਿੰਦੋ ਭੈਣ, ਥੋੜਾ ਜਿਹਾ ਹੌਸਲਾ ਰੱਖੋ। ਸਭ ਤੋਂ ਪਹਿਲਾਂ ਮੈਂ ਨਰੇਗਾ ਲਈ ਆਇਆ।
ਕਮਰੇ ਪਏ ਜਿੰਦੇ ਨਹੀਂ ਪਏ।
ਪਹਿਲੋਂ
ਜਿਹੜੇ ਕੋਠੀਆਂ ਵਾਲੇ ਦੇ ਕਮਰੇ ਪੈਂਦੇ ਜਾਂਦੇ ਨੇ ਤੇ ਸਾਡੇ ਕਿਸੇ ਦੇ ਪਿਆ ਹੀ ਕੋਈ ਨਹੀਂ।
ਭੈਣ ਜੀ, ਇੱਕ ਇੱਕ ਬੰਦਾ ਬੋਲੋ, ਇੱਕ ਇੱਕ ਬੋਲੋ। ਭੈਣ ਜੀ, ਕੀ ਨਾਮ ਆ? ਸ਼ਿੰਦੋ ਭਾਈ। ਹਾਂ, ਇੱਕ ਇੱਕ ਗੱਲ ਕਰੋ। ਹਾਂ ਵੀ ਕੋਠੀਆਂ ਵਾਲਿਆਂ ਦੇ ਕਮਰੇ ਪਾਤੇ?
ਹਾਂ, ਕੋਠੀਆਂ ਵਾਲੇ ਦੇ ਕਮਰੇ ਪੈਂਦੇ ਪਏ ਨੇ, ਸਾਡੇ ਕਮਰਾ ਕਿਸੇ ਦਾ ਨਹੀਂ ਪਿਆ ਅਜੇ ਤੱਕ। ਹਾਂ, ਕੱਚੀਆਂ ਛੱਤਾਂ ਨੇ ਤੇ ਜਾ ਤੇ ਵੇਖ ਲਓ ਮਕਾਨ ਵੀ ਸਾਡੇ।
ਚਲੋ ਇਹ ਵੀ ਆਪਾਂ
ਚੋਂਦੇ ਬਹੁਤ ਬਹੁਤ ਦੁੱਖ ਪਾਇਆ।
ਤੇ ਦਿਹਾੜੀ ਕਰਨੇ ਆ, ਦੱਪਾ ਕਰਨੇ ਆ, ਪੈਲੀ ਦਾ ਸਾਨੂੰ ਪਤਾ ਦਰਿਆ ਵਿੱਚ ਹੈਗੀ, ਨਾ ਸਾਡੇ ਫਸਲ ਹੁੰਦੀ ਹੈ, ਨਾ ਕੁਛ ਹੁੰਦਾ।
ਦਰਿਆ ਦੀ ਵੀ ਬੜੀ ਵੱਡੀ ਗੱਲ ਆ ਜਿਹੜੀ ਤੁਹਾਡੇ ਸਾਹਮਣੇ ਲਿਆਉਣੀ ਆ। ਕਰੋੜਾਂ ਰੁਪਈਏ ਦਰਿਆ ਦੀ ਸਫਾਈ ਕਰਨ ਦਾ ਸਰਕਾਰ ਖਰਚਾ ਪਾਉਂਦੀ ਆ, ਪਰ ਉਹ ਸਫਾਈ ਕਰਾਉਂਦੀ ਨਹੀਂ ਹੈ, ਹੈਨਾ? ਪਰ ਆਪਾਂ ਇੱਥੇ ਆਏ ਆ ਨਰੇਗਾ ਲਈ। ਆ ਪਹਿਲੋਂ ਆਪਾਂ ਮਨਰੇਗਾ ਦਾ ਕੰਮ ਚਲਾ ਲਈਏ। ਭੈਣ ਜੀ, ਤੁਸੀਂ ਕੋਈ ਗੱਲ ਕਰਨੀ ਸੀਗੀ? ਕੀ ਨਾਮ ਹੈ ਤੁਹਾਡਾ?
ਨਾਂ ਭਰਾਇਆ ਸੀ ਨਰੇਗੇ ਤੇ, ਮੇਰਾ ਨਹੀਂ ਆਇਆ।
ਨਹੀਂ ਆਇਆ, ਪਰ ਹੁਣ ਆਊਗਾ। ਤੁਹਾਡੇ ਪਿੰਡ ਬੱਗਾ ਸਿੰਘ ਆ ਗਿਆ ਨਾ, ਹੁਣ ਤੁਹਾਡਾ ਨਾਮ ਆਊਗਾ। ਠੀਕ ਆ? ਤਾਂ ਮੈਂ ਤੁਹਾਨੂੰ ਭਰੋਸਾ ਦਿਵਾਉਣਾ ਕਿ ਮਨਰੇਗਾ ਵੀ ਚੱਲੇਗੀ, ਮਕਾਨ ਦੀ ਗੱਲ ਬਾਅਦ ਚ ਕਰਾਂਗੇ ਮਾਂ, ਹੈਨਾ? ਤਾਂ
ਇੱਕ ਗੱਲ ਹੋਰ ਆ, ਕਈਆਂ ਦੇ ਰੰਪ ਵੀ ਨਹੀਂ ਬਣੇ ਨਾ।
ਰੰਪ ਨਹੀਂ। ਚਲੋ, ਕੰਮ ਬਹੁਤ ਨੇ ਤੁਹਾਡੇ ਕਰਨ ਵਾਲੇ, ਹੈਨਾ? ਪਰ ਮੇਰੀ ਫਿਰ ਇੱਕ ਗੱਲ, ਇੱਕ ਬੇਨਤੀ ਆ, ਕਿ ਜੇ ਤੁਹਾਡੇ ਮਨ ਦੇ ਵਿੱਚ ਇੱਕ ਇੱਛਾ ਹੈਗੀ ਹੈ ਨਾ ਵੀ ਅਸੀਂ ਆਹ ਕੰਮ ਕਰਨਾ ਹੈ, ਤਾਂ ਫਿਰ ਇਹ ਤਿਆਰੀ ਹੋਣੀ ਹੈ, ਕਿਉਂਕਿ ਲੋਕ ਇਹ 76 ਸਾਲ ਤੋਂ ਵੋਟ ਲੈਂਦੇ ਰਹੇ। ਸਾਡੇ ਬਜ਼ੁਰਗਾਂ ਨੂੰ ਜਦੋਂ ਮਿੱਠੇ ਹੋ ਕੇ ਬੋਲਦੇ ਆ, ਤਾਂ ਸਾਡੇ ਬਜ਼ੁਰਗ ਉਹਨਾਂ ਨੂੰ ਜਿਹੜੀ ਵੋਟ ਦੀ ਇਕੱਠ ਕਰਨ ਦੀ ਜ਼ਿੰਮੇਵਾਰੀ ਸਾਡੇ ਬਜ਼ੁਰਗਾਂ ਦੀ ਹੁੰਦੀ ਹੈ। ਸਫਾਈ ਸਾਡੇ ਲੋਕ ਕਰਦੇ ਆ, ਟੈਂਟ ਸਾਡੇ ਲੋਕ ਲਾਉਂਦੇ ਆ, ਹੈ ਨਾ, ਪਾਣੀ ਸਾਡੇ ਲੋਕ ਪਿਆਉਂਦੇ ਆ, ਭੰਗੜਾ ਸਾਡੇ ਲੋਕ ਪਾਉਂਦੇ ਜਿਵੇਂ ਬਾਂਦਰ ਨੱਚਦਾ, ਹੈ ਨਾ, ਵੋਟ ਸਾਡੇ ਲੋਕ ਪਾਉਂਦੇ ਆ। ਸਾਡੇ ਲੋਕਾਂ ਨੂੰ ਉਹ ਗੁੰਮਰਾਹ ਕਰਕੇ ਤਾਂ ਉਸ ਤੋਂ ਬਾਅਦ ਪਾਵਰ ਕਿਹਨੂੰ ਦਿੰਦੇ ਨੇ? ਜਿਹੜੇ ਲੋਕਾਂ ਨੇ ਚਿੱਟਾ ਵੇਚ ਕੇ MLA ਨੂੰ ਪੈਸੇ ਦੇਣੇ ਹੁੰਦੇ ਆ, ਜਿਹੜੇ ਲੋਕਾਂ ਨੇ ਤੁਹਾਡੇ ਮਕਾਨ ਦੇ ਉਲਟ ਪੁਲਟ ਦੇ ਕਰਕੇ ਉਹਨਾਂ ਨੂੰ ਪੈਸੇ ਦੇਣੇ ਹੁੰਦੇ ਆ, ਜਿਹੜੇ ਲੋਕਾਂ ਨੇ ਤੁਹਾਡੀ ਨਰੇਗਾ ਦੇ ਪੈਸੇ ਉਲਟ ਪੁਲਟ ਕਰਕੇ ਉਹਨਾਂ ਨੂੰ ਦੇਣੇ ਹੁੰਦੇ ਆ। ਉਹਨਾਂ ਕੋਲੇ ਪਾਵਰਾਂ ਹੁੰਦੀਆਂ, ਲੇਕਿਨ ਸਾਡੇ ਕਿਸੇ ਬੰਦੇ ਨੂੰ ਪਾਵਰ ਨਹੀਂ ਦਿੰਦੇ। ਤੁਹਾਨੂੰ ਆਪ ਨੂੰ ਇਕੱਠੇ ਹੋਣਾ ਪਏਗਾ ਮਹੀਨੇ 'ਚੋਂ ਇੱਕ ਵਾਰੀ ਆਪ ਦੇ।
ਪਾਣੀ ਨਹੀਂ ਕਿਤੇ, ਨਲਕਾ ਪਾਣੀ ਨਹੀਂ ਕਿਤੇ ਨਿਕਲਦਾ, ਪਿੰਡ ਦੀ ਫਿਰਨੀ ਨਹੀਂ ਬਣੀ, ਪਾਣੀ ਨਹੀਂ ਨਿਕਲਦਾ।
ਪਿੰਡ ਦਾ ਵਿਕਾਸ ਹੋਣ ਵਾਲਾ ਕਰਾਂਗੇ। ਵੇਖੋ, ਕੰਮ ਬਹੁਤ ਨੇ। ਸਭ ਤੋਂ ਪਹਿਲਾਂ ਮੇਰਾ ਭਰੋਸਾ ਬਣਾਉਣਾ ਤੁਸੀਂ ਕਿ ਭਾਈ ਕੰਮ ਲਈ ਬਣਾਉਣਾ, ਪਰ ਐਵੇਂ ਨਹੀਂ। ਮੈਂ ਆਹ ਦੂਜਾ ਗੇੜਾ ਮਾਰ ਲਿਆ, ਇੱਕ ਇੱਕ ਪਿੰਡ ਪਿੱਛੇ ਨਹੀਂ ਮੈਨੂੰ ਬੁਲਾਉਣਾ। ਤੁਸੀਂ ਇੱਧਰ ਤਿਆਰੀ ਕਰੋ, ਜਿਹੜੇ ਪੀੜਤ ਲੋਕ ਦੁਖੀ ਆ, ਕੰਮ ਮੈਂ ਚਲਾਵਾਂਗਾ, ਲੇਕਿਨ ਮੀਟਿੰਗ ਕਰਾਉਣ ਦੇ ਵਿੱਚ ਤੁਸੀਂ ਪਹਿਲੋਂ ਕਾਮਯਾਬ ਹੋਵੋ। ਜਦੋਂ ਮੈਨੂੰ ਬੁਲਾਣਾ ਹੋਵਾ, ਹਰ ਸ਼ਨੀਵਾਰ ਟਾਈਮ ਰੱਖਾਂਗੇ ਆਪਾਂ, ਇੱਕ ਸ਼ਨੀਵਾਰ ਛੱਡ ਕੇ ਰੱਖਾਂਗੇ, ਤਾਂ ਚਾਰ ਪੰਜ ਪਿੰਡ ਕੱਢੋ, ਤਾਂ ਪਹਿਲੋਂ ਆਪਾਂ ਭਰੋਸਾ ਬਣੇਗਾ ਨਰੇਗਾ ਤੋਂ, ਨਰੇਗਾ ਚੱਲ ਪਈ ਤਾਂ ਫਿਰ ਬਾਕੀ ਦੇ ਕੰਮ ਵੀ। ਠੀਕ ਆ? ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ। ਆਪਣੇ ਵਿੱਚ, ਇੱਕ ਮਿੰਟ ਜੀ, ਆਪਣੇ ਵਿੱਚ ਫਿਰੋਜ਼ਪੁਰ ਦੇ ਬਲਾਕ ਦੇ ਪ੍ਰਧਾਨ ਅਮਰਜੀਤ ਵੀ ਪਹੁੰਚੇ ਹੋਏ ਨੇ। ਮੈਂ ਬੇਨਤੀ ਕਰੂੰਗਾ ਇੱਕ ਵਾਰੀ ਆ ਕੇ ਮਾੜਾ ਜਿਹਾ ਸੰਬੋਧਨ ਕਰ ਦਿਓ, ਦੋ ਵਿਚਾਰ ਤੁਸੀਂ ਵੀ ਸੁਣਾ ਦਿਓ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਰਜੀਤ ਕੌਰ। ਮੈਂ ਫਿਰੋਜ਼ਪੁਰ ਤੋਂ ਆ। ਬੱਗਾ ਸਿੰਘ ਦੇ ਨਾਲ ਕੰਮ ਕਰਦੀ ਨੂੰ 3-4 ਸਾਲ ਹੋ ਗਏ ਨੇ। ਜਿਵੇਂ ਤੁਸੀਂ ਕਲਪ ਰਹੇ ਜੇ, ਐਵੇਂ ਮੈਂ ਵੀ ਕਲਪਦੀ ਹੁੰਦੀ ਸਾਂ, ਪਰ ਹੁਣ ਜਦੋਂ ਦੇ ਅਸੀਂ ਨਾਲ ਜੁੜੇ ਹੋਏ ਹਾਂ, ਕੰਮ ਵੀ ਵਧੀਆ ਚੱਲਦਾ, ਸਾਰੇ ਪਿੰਡ ਦੇ ਕੰਮ ਵਧੀਆ ਹੁੰਦੇ। ਹੁਣ ਨਵਾਂ ਸਰਪੰਚ, ਪੁਰਾਣੇ ਨੇ ਦੁਖੀ ਕੀਤਾ ਸੀ ਤੇ ਨਵਾਂ ਕਹਿ ਰਿਹਾ ਮੈਨੂੰ ਮਿਲਾਓ। ਜੈ ਭੀਮ, ਜੈ ਭਾਰਤ।
ਠੀਕ ਆ ਜੀ, ਇਸੇ ਤਰ੍ਹਾਂ ਹੋਏਗਾ। ਫਿਰ ਵੇਖੋ, ਇਸ ਕੁੜੀ ਨੇ ਕੱਲੀ ਨਰੇਗਾ ਨਹੀਂ ਚਲਾਈ, ਅੱਜ ਬਲਾਕ ਦੀ ਪ੍ਰਧਾਨ ਵੀ ਬਣੀ ਹੋਈ ਆ। ਆਹ ਬੋਹੜ ਸਿੰਘ ਦੇ ਰੂਪ ਨੂੰ ਵੇਖ ਕੇ, ਇਹਦਾ ਰੰਗ ਵੀ ਵਧੀਆ, ਇਹਦਾ ਬੋਲ ਪਾਣੀ ਵੀ ਵਧੀਆ। ਜਿੱਥੇ ਜਾਂਦਾ ਲੋਕਾਂ ਨੂੰ ਡਰਾ ਦਿੰਦਾ ਹੈ ਬੋਲ ਕੇ, ਤਾਂ ਫਿਰ ਲੋਕ ਵੀ ਤਾਂ ਹੀ ਕਹਿੰਦੇ ਆ, ਇਹ ਲੋਕ ਤਾਂ ਹੀ ਕਹਿੰਦੇ, ਲੈ ਵੀ ਇਹਨੇ ਚਲਾ ਲਿਆ ਕੰਮ, ਤੇ ਸਾਰਾ ਲੋਕਾਂ ਦਾ ਗੁੱਸਾ ਮੇਰੇ ਤੇ ਕੱਢ ਦਿੰਦਾ, ਲੈ ਵੀ ਮੈਨੂੰ ਮਜ਼ਾਕ ਕਰਦੇ। ਹੁਣ ਬੋਹੜ ਸਿੰਘ, ਜੇ ਗੱਲ ਆਪਾਂ ਮਜ਼ਾਕ ਵਾਲੀ ਕਰਾਂਗੇ, ਲੋਕ ਕਰਨਗੇ ਮਜ਼ਾਕ। ਤਾਂ ਮੇਰਾ ਇਧਰਲਾ ਸਰਕਲ ਦਾ ਪ੍ਰਧਾਨ ਹੋਏਗਾ, ਇਹਦੇ ਮੈਂ ਅੱਜ ਪ੍ਰੂਫ ਲੈ ਜਾਣੇ ਆ, I card ਬਣਾਉਂਗਾ। ਤੁਸੀਂ ਇਹ ਕੁੜੀ ਦੇ ਵੀ I card ਦੇ ਬਣਾਉਣ ਵਾਸਤੇ ਪ੍ਰੂਫ ਦੇ ਦਿਓ ਜੀ। ਇੰਨਾ ਕਹਿੰਦੇ ਹੋਏ ਸਭ ਨੂੰ ਜੈ ਭੀਮ, ਜੈ ਭਾਰਤ।
ਵੱਡਾ ਬਣਾਓ ਨਾ ਪ੍ਰਧਾਨ ਫੇਰ।
ਵੱਡਾ ਬਣਾਵਾਂਗੇ।